ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਤਿਚਰ ਮੂਲ ਨਾ ਥੁੜੀਂਦੋ।
ਤਿਚਰ ਮੂਲ ਨਾ ਥੁੜੀਂਦੋ।
ਜਿਚਰ ਆਪ ਕਿਰਪਾਲ।
ਜਿਚਰ ਆਪ ਕਿਰਪਾਲ।
ਸ਼ਬਦ ਅਖੁੱਟ ਬਾਬਾ ਨਾਨਕਾ।
ਸ਼ਬਦ ਅਖੁੱਟ ਬਾਬਾ ਨਾਨਕਾ।
ਖਾਏ ਖਰਚ ਤਨ ਮਾਲ।
ਖਾਏ ਖਰਚ ਤਨ ਮਾਲ।
ਪਉੜੀ। ਜਾਂ ਤੂੰ ਮੇਰੇ ਵੱਲ ਹੈ।
ਪਉੜੀ। ਜਾਂ ਤੂੰ ਮੇਰੇ ਵੱਲ ਹੈ।
ਤਾਂ ਕਿਆ ਮੋਹ ਛੰਦਾ।
ਤਾਂ ਕਿਆ ਮੋਹ ਛੰਦਾ।
ਤੁਧ ਸਭ ਕਿਛ ਮੈਨੂੰ ਸੌਂਪਿਆ।
ਤੁਧ ਸਭ ਕਿਛ ਮੈਨੂੰ ਸੌਂਪਿਆ।
ਜਾ ਤੇਰਾ ਬੰਦਾ।
ਜਾ ਤੇਰਾ ਬੰਦਾ।
ਲਖਮੀ ਤੋਟ ਨ ਆਵਈ।
ਲਖਮੀ ਤੋਟ ਨ ਆਵਈ।
ਖਾਏ ਖਰਚ ਰਹੰਦਾ।
ਖਾਏ ਖਰਚ ਰਹੰਦਾ।
ਲੱਖ 84 ਮੇਦਨੀ।
ਲੱਖ 84 ਮੇਦਨੀ।
ਸਭ ਸੇਵ ਕਰੰਦਾ।
ਸਭ ਸੇਵ ਕਰੰਦਾ।
ਏ ਵੈਰੀ ਮਿੱਤਰ ਸਭ ਕੀਤਿਆਂ।
ਏ ਵੈਰੀ ਮਿੱਤਰ ਸਭ ਕੀਤਿਆਂ।
ਨਾ ਮੰਗੈ ਮੰਦਾ।
ਨਾ ਮੰਗੈ ਮੰਦਾ।
ਲੇਖਾ ਕੋਇ ਨ ਪੁੱਛਈ।
ਲੇਖਾ ਕੋਇ ਨ ਪੁੱਛਈ।
ਜਾ ਹਰ ਬਖਸ਼ੰਦਾ।
ਜਾ ਹਰ ਬਖਸ਼ੰਦਾ।
ਆਨੰਦ ਭਇਆ ਸੁਖ ਪਾਇਆ।
ਆਨੰਦ ਭਇਆ ਸੁਖ ਪਾਇਆ।
ਮਿਲ ਗੁਰ ਗੋਵਿੰਦਾ।
ਮਿਲ ਗੁਰ ਗੋਵਿੰਦਾ।
ਸਭੇ ਕਾਜ ਸਵਾਰਿਐ।
ਸਭੇ ਕਾਜ ਸਵਾਰਿਐ।
ਜਾਂ ਤੁਧ ਭਾਵੰਦਾ।
ਜਾਂ ਤੁਧ ਭਾਵੰਦਾ।
ਗਉੜੀ ਮਹੱਲਾ ਪੰਜਵਾਂ।
ਗਉੜੀ ਮਹੱਲਾ ਪੰਜਵਾਂ।
ਥਿਰ ਕਰ ਬੈਸੋ ਹਰ ਜਨ ਪਿਆਰੇ।
ਥਿਰ ਕਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸਾ ਸਭ ਵਸ ਕਰ ਦੀਨੇ।
ਬਾਦਸ਼ਾਹ ਸਾ ਸਭ ਵਸ ਕਰ ਦੀਨੇ।
ਅੰਮ੍ਰਿਤ ਨਾਮ ਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗ ਮਿਲ ਕੀਨੋ ਦਾਨ।
ਸਾਧ ਸੰਗ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਸ਼ਰਨ ਪਰੇ ਪ੍ਰਭ ਅੰਤਰਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਬਿਲਾਵਲ ਮਹੱਲਾ ਪੰਜਵਾਂ।
ਬਿਲਾਵਲ ਮਹੱਲਾ ਪੰਜਵਾਂ।
ਤਾਤੀ ਵਾਉ ਨ ਲੱਗਈ।
ਤਾਤੀ ਵਾਉ ਨ।